ਔਰ ਲੋਕਾਂ ਦੇ ਵਿਆਹ ਵੇਖੀ, ਆਪ ਦਾ ਮੁੰਡਾ ਤੇਰਾ ਨਾ ਪੱਚੀਆਂ ਤੋਂ ਤਾਂ ਟੱਪ ਜੇ।
ਆਪ ਤਾਂ ਉੱਠਦਾ ਨਹੀਂਗਾ, ਤੈਨੂੰ ਤਾਂ ਮੁੜ ਕੇ ਫੜ ਫੜ ਕੇ ਠਾਉਣਾ ਪੈਂਦਾ ਤੇ ਮੁੜ ਕੇ ਨਾਲ ਦੂਜੀ ਨੂੰ ਵੀ ਫੜ ਫੜ ਆਇਆ ਕਰ।
ਨਹੀਂ ਜੂਸ ਪੋਲੋ।
ਕੋਟ ਪੈਂਟ ਮੁੱਕ ਗਏ।
ਏ ਆਡੀ ਦੁਨੀਆਦਾਰੀ ਚੱਲਦਾ ਵਿਆਹ ਵਰਿਆ ਨਾ ਹੁਣ ਇਹਨੂੰ।
ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭਰਾ ਦੇ ਮੁੰਡੇ ਦਾ ਵਿਆਹ ਤੇ ਕਿੱਡਾ ਅੱਠ ਆ ਵਾਹ, ਓਲਡ ਸਕੂਲ, ਓਲਡ ਸਕੂਲ ਮਿੱਤਰਾਂ ਦੀ ਵਾਈਬ ਗੋਰੀਏ ਨਹੀਂ ਓਲਡ ਸਕੂਲ। ਔਰ ਲੋਕਾਂ ਦੇ ਵਿਆਹ ਵੇਖੀ, ਆਪ ਦਾ ਮੁੰਡਾ ਤੇਰਾ ਨਾ ਪੱਚੀਆਂ ਤੋਂ ਤਾਂ ਟੱਪ ਜੇ ਤੇ ਤੈਨੂੰ ਵਿਆਹ ਦੱਸਦਾ ਠੀਕ ਹੈ ਨਾ, ਆਪਦਾ ਮੁੰਡਾ ਟੱਪ ਜੇ ਟੱਪ ਜੇ।
ਟੱਪ ਜੇ ਤੇ ਫੇਰ ਕੀ ਹੋ? ਤੇ ਸਾਡਾ ਮੁੰਡਾ ਕਿਹੜਾ ਭੱਜਾ ਫਿਰਦਾ ਵਾ?
ਮੰਮੀ, ਤੂੰ ਕਹਿ ਸਾਨੂੰ ਕੋਈ ਲੋੜ ਨਹੀਂ ਮੁੰਡਾ ਵਿਆਹੁਣ ਦੀ, ਕਿਉਂਕਿ ਸਾਡਾ ਮੁੰਡਾ ਜੇ ਅਸੀਂ ਵਿਆਹ ਤਾਂ ਉਹਨੇ ਨਿਕੰਮੀ ਰਹਿ ਹਾਏ ਸਰਦਾ ਸਾਡਾ।
ਹਜੇ ਇੱਕ ਵਿਆਹਿਆ ਵਾ, ਸਰਦਾ ਵਾ ਕੰਮ।
ਕਿਉਂ ਤੂੰ ਇੱਕ ਘਰ ਵਾਲੀ ਲਈ ਮੇਰੀ ਲਿਆਉਣੀ ਕਿ ਕੰਮ ਵਾਲੀ?
ਘਰ ਵਾਲੀ ਵੀ ਲਿਆਉਣੀ, ਕੰਮ ਵਾਲੀ ਵੀ ਲਿਆਉਣੀ।
ਜੋ ਮਰਜ਼ੀ ਸਮਝ ਲੈ।
ਦੋ ਹਜ਼ਾਰ ਪੱਚੀ ਦੁਨੀਆ ਤਬਾਹ ਹੋ ਜਾਣੀ ਹੈ ਤੇ ਉਦੋਂ ਪਹਿਲਾਂ ਪਹਿਲਾਂ ਮੇਰਾ ਵਿਆਹ ਕਰ ਦੋ।
ਨਹੀਂ ਕਰ ਦਾਂਗੇ, ਹਜੇ
ਜਦੋਂ ਦੋ
ਕੋਈ ਗੱਲ ਨੀ।
ਸਾਲ ਜੋ ਚੜਿਆ ਹੀ ਆ।
ਹਜ਼ਾਰ ਪੱਚੀ ਆਊਗਾ ਉਦੋਂ ਵੇਖਾਂਗੇ, ਹਜੇ ਦੋ ਹਜ਼ਾਰ ਚੌਵੀ ਚੜਿਆ।
ਕਿ ਹਜੇ ਸਾਲ ਹਜੇ ਸਾਲ ਹੀ ਚੜਿਆ, ਹਜੇ ਥੋੜੀ ਆ।
ਆ ਮੈਂ ਅਸੀਂ ਨਹੀਂ ਵਿਆਹਣਾ ਕਿਸੇ ਨੂੰ, ਮਗਰੋਂ ਇਹ ਕੰਜਰ ਕਲੇਸ਼ ਪਾਈ ਰੱਖਿਆ ਕਰੂ ਮੰਮੀ ਸਾਰੀ ਦਿਹਾੜੀ, ਇਹ ਤਾਂ ਆਪੇ ਨਾਲ ਕਿੰਨਾ ਲੜਦਾ ਲਾ।
ਆਪ ਤਾਂ ਉੱਠਦਾ ਨਹੀਂਗਾ, ਤੈਨੂੰ ਤਾਂ ਮੁੜ ਕੇ ਫੜ ਫੜ ਕੇ ਠਾਉਣਾ ਪੈਂਦਾ ਤੇ ਮੁੜ ਕੇ ਨਾਲ ਦੂਜੀ ਨੂੰ ਵੀ ਫੜ ਫੜ ਆਇਆ ਕਰੀਏ।
ਫਿਰ ਉਹਨੂੰ ਵੀ ਨਾਲ ਦੋ।
ਆਹ ਖੁੰਡੀ ਖੁੰਡੀ ਨਾਲ ਉੱਠਦਾ ਨਾ ਮੈਂ।
ਤੇ ਹੋਰ ਅੱਠ ਵਜੇ ਉੱਠ ਕੇ ਤੈਨੂੰ ਸਨੈਪਚੈਟ ਦਾ ਪਤਾ ਲੱਗ ਗਿਆ ਤਾਂ ਉਹ ਤੋਂ ਪਹਿਲਾਂ ਪਤਾ ਨਹੀਂ ਲੱਗਦਾ ਤੈਨੂੰ ਕੁਛ।
ਤੇ ਖੁੰਡੀ ਨਹੀਂ ਉੱਠਦਾ, ਖੁੰਡੀ ਤੋਂ ਘੱਟ ਵੀ ਤੇਰੀ ਕਦਰ ਨਹੀਂ ਕੋਈ ਉਹਦੀ। ਐਦਾਂ ਮੇਰੇ ਨਾਲ ਨਾ ਇਹੋ ਜਿਹੀਆਂ ਗੱਲਾਂ ਚਲਾਕੀਆਂ ਕਰਿਆ ਕਰ।
ਵਾਹ, ਆਕੜ ਜਣਾ ਬਾਲਾ ਮੰਮੀ ਅੱਗੇ ਨੇ ਪੂੜੀਆਂ ਖੋਲਣਾ ਸੀ ਤੇਰਾ।
ਹੁਣ ਅੱਜ ਬੜੀ ਟਾਈਮ ਨਾਲ ਤਿਆਰ ਹੋ ਗਿਆ, ਬਟਨਾਂ ਵਾਲਾ ਸੂਟ ਪਾ ਕੇ ਚੱਲੀਏ।
ਇਹ
ਕੋਈ ਨੀ ਤੇਰੇ।
ਕਿਹੜੇ ਬਟਨਾਂ ਵਾਲਾ ਵਾ?
ਤੂੰ ਹੀ ਲੈ ਕੇ ਦਿੱਤਾ,
ਮੁੰਡੇ ਦੇ ਵਿਆਹ ਦਾ ਹੀ ਸੂਟ ਅੱਗੇ।
ਤੂੰ ਹੀ ਲੈ ਕੇ ਦਿੱਤਾ ਮੰਮੀ ਨੂੰ।
ਅੱਜ ਤਾਂ ਪਹਿਲੀ ਵਾਰੀ ਪਾਇਆ ਅੱਜ।
ਇਹ ਵੀ ਤੂੰ ਹੀ ਲੈ ਕੇ ਦਿੱਤਾ, ਪਾਇਆ ਇੱਕ ਰਾਤ
ਆ ਮੰਨ ਮੰਨ ਗਈ ਨਾ, ਮੈਂ ਲੈ ਕੇ ਦਿੱਤਾ ਮੰਨ ਗਈ।
ਮੰਨ ਗਈ, ਮੰਨ ਗਈ, ਮੰਨ ਗਈ, ਤੂੰ ਹੀ ਲੈ ਕੇ ਦਿੰਦਾ ਸੂਟ ਭਰਾਵਾ, ਸੂਟ ਤੇਰੀ ਚੋਇਸ ਬਹੁਤ ਸੋਹਣੀ ਮੰਮੀ ਦੇ ਸੂਟਾਂ ਦੀ।
ਲੈ ਕੇ ਦਿੱਤਾ ਤੂੰ।
ਵੇਖੋ ਤੇ ਬੁੱਗੇ ਟੈਨਸ਼ਨ ਨਾ ਲੈ, ਜਿਹਦੇ ਨਾਲ ਮੇਰਾ ਵਿਆਹ ਹੋਣਾ ਸੂਟਾਂ ਵਾਲੇ ਦਾ ਨਜ਼ਾਰੇ ਆਜੂ।
ਨਿੱਕੇ ਦੇ ਵਿਆਹ ਦੇ ਪਾਇਆ ਸੀ।
ਆ ਚੈੱਕ ਕਰ ਤੂੰ, ਕਿਉਂ ਇਹਨੂੰ ਵੀ ਲੈ ਕੇ ਆਪਾਂ ਹੀ ਦੇਈਦੇ ਸੂਟ ਕਾਜੂ ਕਤਲੀ ਨੂੰ।
ਵੇਖਾ।
ਮੈਂ ਕਾਜੂ ਕਤਲੀ ਤੇ ਤੂੰ ਕੀ ਆ?
ਇਹਦਾ ਨਾਂ ਮੈਂ gursharn singh.
ਮੈਂ ਕਿਹਾ gursharn singh ਇੱਥੇ ਇਹ ਵੱਡਾ ਸਿਆਣਾ ਆਇਆ ਵਾ।
ਜਾ ਹੈ ਜਿਹੜੀ ਮੰਮੀ ਆ ਘੜੀ ਬੰਨ ਲਈ ਨਾ, ਇਹ ਇਹਨੇ ਐਂਡ ਕਰਾਤਾ ਈ
ਐਂਟੀ ਕਰਾਉਂਦੀ ਹੁੰਦੀ ਮੰਮੀ ਹਮੇਸ਼ਾ। ਕੋਈ ਨੀ, ਤੇਰੇ ਵਿਆਹ ਤੇ ਵੇਖੀ ਮੰਮੀ ਕਿਤੇ ਚਾਰ ਤਿੰਨ ਵਜੇ ਉੱਠ ਕੇ ਤਿਆਰ ਹੋ ਕੇ ਬੈਠੀ ਹੋਈ, ਚਾਹ ਵੇਖੀ ਤੂੰ
ਕਿ ਗਣੀ
ਸੋਨੇ ਦਾ।
ਮੰਮੀ ਦੇ।
ਮੰਮੀ ਤੂੰ ਮੇਰੇ ਵਿਆਹ ਦੀ ਵਿਚੋਲਣ ਬਣ, ਮੈਂ ਤੈਨੂੰ ਸੋਨੇ ਦਾ ਸੂਟ ਲੈ ਕੇ ਦਊਂ।
ਨਿੱਕੇ ਦੇ ਵਿਆਹ ਵਾਂਗੂ
ਲੈ ਲੈ
ਸੋਨੇ ਦਾ ਛੱਡ, ਇਹ ਨਾ ਹੋਵੇ ਜਿਵੇਂ ਨਿੱਕੇ ਦੇ ਵਿਆਹ ਤੇ ਫੜ ਫੜ ਕੇ ਨਿੱਕੇ ਤੇ ਇਹਨੂੰ ਉਠਾਉਣਾ ਪਿਆ ਸੀ ਉਹ।
ਲੈ ਕੇ ਗਏ ਸੀ, ਫੀ ਬਕਵਾ ਕੇ ਲਿਜਾਣੀ ਪਈ, ਬੀਪੀ ਵੱਧ ਗਿਆ ਇਹਦਾ ਭਰਾਵਾ ਨਿੱਕੇ ਦੇ ਵਿਆਹ ਤੇ।
ਆਹੋ ਅਸੀਂ ਬੇਬੇ ਨੂੰ ਪਿਸਟਲ ਪਾ ਦਿੰਦੇ, ਸਾਡੀ ਬੇਬੇ ਨੂੰ ਪੁਲਿਸ ਚੱਕ ਕੇ ਲੈ ਜਾਂਦੀ। ਕਮਾਲ ਹੋਈ ਪਈ ਆ। ਆਹ ਪ੍ਰੈਸ ਦਾ ਵੀ ਵੱਖਰਾ ਹੀ ਨਜ਼ਾਰਾ, ਨਜ਼ਾਰੇ ਬੰਨ ਦਿੰਦੀ ਆ।
ਇਹਨੂੰ ਹੁਣ ਚੱਕ ਕੇ ਅੰਦਰ ਵੀ ਰੱਖ ਦੇ, ਨਜ਼ਾਰੇ ਬਣ ਦਿੰਦੀ ਆ।
ਤੈਨੂੰ ਜੇ ਬੁਲਾਇਆ ਕਿਸੇ ਨੇ ਬਦਤਮੀਜੀ।
ਇਹ ਕਿਹੜਾ ਕੰਬੀਨੇਸ਼ਨ ਆ? ਨੀਲੀ ਜੀ ਸਲਵਾਰ, ਇਹ ਕੋਈ ਕੰਬੀਨੇਸ਼ਨ ਆ? ਗੁਲਾਬੀ ਚੁੰਨੀ।
ਯੈਸ, ਇਹ ਥ੍ਰੀ ਡੀ ਸੂਟ ਆ।
ਐਡਾ ਮਾੜੀ ਚੁਆਇਸ।
ਕੋਈ ਗੱਲ ਨੀ, ਮਾੜ ਗਈ ਰਹਿੰਦੇ।
ਚੜਾਈ ਤੇਰੀ ਅੱਜ ਤਾਂ ਲੈ ਬਈ, ਜਮਾਂ ਸਕੂਲ ਦੇ ਵਰਦੀ ਲੱਗਦੀ ਵੀ ਜਮਾਂ ਹੀ।
ਪੱਲੋ ਨਾ ਪਾਉਂਦਾ, ਸਕੂਲ ਵਾਲੀ ਵਰਦੀ ਸੀ।
ਵਾਕਈ ਲਾਹ ਬਲੇਜ਼ਰ ਕਿਵੇਂ ਲੱਗੂਗੀ ਵਾਕਈ। ਓਏ ਮੋਟੇ ਵੀਰ ਮੇਰਾ, ਤੂੰ ਕੀ ਗੱਲ ਆ?
ਨਹੀਂ, ਜੂਸ ਪੋਲੋ।
ਕੋਟ ਪੈਂਟ ਮੁੱਕ ਗਏ।
ਇਹ ਆਡੀ ਦੁਨੀਆਦਾਰੀ ਚੱਲਦਾ ਵਿਆਹ ਵਰਿਆ ਨਾ ਹੁਣ ਇਹਨੂੰ।
ਆ ਸੈੱਟ ਤਾਂ ਕਰ ਮੜਾ ਗਾਲ ਵਾਲਾ।
ਲਿਆ ਇਹ ਇਹਨੂੰ ਮਾੜਾ ਇਹ ਆ ਮਗਰੋਂ ਸਹੀ ਕਰਨਾ।
ਜਮਾਂ ਸੈੱਟ ਕਰਕੇ ਲਾ ਦੇ ਇਹਨੂੰ perfect.
Okay, very good Sanover Bal, very nice person.
Oh wow, thank you, beautiful, so elegant, so
ਭਰਾਈ ਗੱਗੂ ਆਪਦਾ ਫੋਨ ਦਾ ਹੀ ਹੈ।
ਉਹ ਆ ਗਈ, ਇਹਨੂੰ ਗੁਬਾਰਾ ਜਿਹਾ ਬਣਾਤਾ।
ਫੋਨ ਦਾ ਹੀ ਹੈ ਆਪਦਾ।
ਗੋਭੀ ਦੇ ਫੁੱਲਾਂ ਵਾਂਗੂ।
ਸਨੋਵਰਾ ਫੋਟੋ ਖਿੱਚਦੇ ਸੋਹਣੀ ਜੀ।
ਸਪਰੇਅ ਤਾਂ ਮਾਰਦੇ ਫਿਰ।
ਉਹ ਭਰਾਵਾ ਆਇਆ, ਸਹੀ ਲੱਗਦੇ ਪਏ ਆ।
ਤਾਂ ਡਿੱਗ ਪੈਣੇ ਆ ਯਾਰ।
ਉਹ ਉਧਰ ਪਕੌੜੇ ਮੁੱਕ ਜਾਣੇ ਜਾ ਕੇ, ਆ ਚੱਲੀਏ ਯਾਰ। ਆਹੋ, ਉਧਰ ਪਕੌੜੇ ਵਿਆਹ ਮੁੱਕ ਜਾਣੇ ਆ। ਮੇਰਾ ਬ੍ਰੇਕਫਾਸਟ ਨਹੀਂ ਕੀਤਾਗਾ। ਬ੍ਰੇਕਫਾਸਟ ਕੀਤਾ ਤੁਸੀਂ? ਬ੍ਰੇਕ
ਓਏ ਸਪਰੇਅ ਤਾਂ ਮਾਰਦੇ ਯਾਰ ਮਾੜੀ ਜਿਹਾ ਯਾਰ, ਉੱਥੇ ਖੜੇ ਤਾਂ ਰਹਿਣ।
ਓਏ ਆ ਜਾ ਭਰਾਵਾ।
ਆਹੋ ਯਾਰ, ਪਕੌੜੇ ਮੁੱਕ ਜਾਣੇ ਯਾਰ, ਉਹ ਗੱਲਾਂ ਆ, ਲੜਾਈ ਪਵਾਈ ਜਾਂਦੇ ਫਿਰ। ਫਿਰ ਕਿਹੜਾ ਬੂਟਾ ਗਾਲਾਂ ਕੱਢਦਾ? ਬੂਟਾ ਸੱਚੀਆਂ ਗਾਲਾਂ ਕੱਢਦਾ ਵਾ।
ਜਿੰਨੇ ਵੀ ਵਿਆਹ ਸਾਨੂੰ ਪਕੌੜਿਆਂ ਦੇ ਚਾਅ, ਢਿੱਡ ਜਾਣੇ ਆ ਵਧਾਈ। ਤੱਤਾ ਤੱਤਾ ਲੱਗ ਗਿਆ ਤੱਤਾ। ਓ ਮਾਈ ਗੋਡ, ਤੱਤਾ ਲੱਗ ਗਿਆ ਤੁਹਾਡੇ। ਤੁਹਾਡਾ ਤਾਲੂ ਮੱਚ ਤੇ ਨਹੀਂ ਗਿਆ? ਓ ਮਾਈ ਗੋਡ, ਰੁਕੋ ਰੁਕੋ, ਇੱਥੇ ਤੱਤਾ ਲੱਗ ਗਿਆ ਵੀਰ ਜੀ ਨੂੰ।
ਐ ਐ ਐ ਪ੍ਰਭ ਵੇਖ, ਐ ਅੱਜ ਮਿਲ ਗਏ ਸਹੇਲੀਆਂ ਹਾਨ ਪਰਵਾਨ ਲੈ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।